ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਗੁਰਸੇਵਕ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਸਰ, ਘੋਲੀਆ ਖੁਰਦ ਦਾ ਜੀ।
ਅੱਜ ਤੁਹਾਡਾ ਇੱਕ ਐਕਸੀਡੈਂਟ ਹੋਇਆ, ਟਰੈਕਟਰ ਦੇ ਵਿੱਚ ਵੱਜੀ ਹੈ ਤੁਹਾਡੀ ਗੱਡੀ, ਕੀ ਕਾਰਨ ਹੈ ਜੀ?
ਇਹਦਾ ਕਾਰਨ ਸਰ ਮੈਂ ਓਵਰਟੇਕ ਕਰਨ ਲੱਗਾ ਸੀਗਾ, ਟਰਾਲੀ ਮੇਰੇ ਮੂਹਰੇ ਆ ਗਈ ਜੀ।
ਓਵਰਟੇਕ ਕਰਨ ਲੱਗੇ ਟਰਾਲੀ ਅੱਗੇ ਆ ਗਈ?
ਹਾਂਜੀ। ਹਾਂਜੀ, ਟਰਾਲੀ ਅੱਗੇ ਆ ਗਈ, ਜਿਸ ਕਾਰਨ ਮੈਂ ਬਚਾਉਂਦੇ ਬਚਾਉਂਦੇ ਟਰਾਲੀ ਉਹਨਾਂ ਨੇ ਮੇਰੇ ਅੱਗੇ ਹੋਰ ਹੋ ਗਈ ਸੀਗੀ ਅਤੇ ਮੈਂ ਆਪਦੀ ਸ ਆਪਦੀ ਨਹੀਂ, ਕਾਰ ਸਰ ਨੋਰਮਲ ਸਪੀਡ ਹੁੰਦੀ ਹੈ ਰੋਡ 'ਤੇ, ਹੁਣ ਕਿੰਨੀ ਕੁ ਸਪੀਡ, ਮੀਂਹ ਪਿਆ, ਬਾਰਿਸ਼ ਪੈ ਰਿਹਾ, ਮੈਨੂੰ ਵੀ ਪਤਾ ਜੀ ਕਿੰਨੀ ਕੁ ਸਪੀਡ ਨਾਲ ਚਲਾਉਂਦੇ, ਡੇਲੀ ਦਾ ਕੰਮ ਆ ਜੀ ਮੇਰਾ।
ਉਹਨਾਂ ਵੱਲੋਂ ਕਾਰ ਤੁਹਾਡੀ ਤੇਜ਼ ਸੀਗੀ? ਕੀ ਕੰਮ ਕੀ ਕਰਦੇ ਹੋ?
ਸਰ ਮੈਂ ਰੋਡਵੇਜ਼ ਕੰਡਕਟਰ ਹਾਂ ਜੀ, ਕੱਚਾ ਮੁਲਾਜ਼ਮ ਹੀ ਹਾਂ ਜੀ।
ਤੇ ਕਾਰਨ ਜੇ- ਜੇ ਬਾਰਿਸ਼ ਦਾ ਕਹਿ ਸਕਦੇ ਹਾਂ ਜਾਂ ਟਰਾਲੀ ਅੱਗੇ ਆਉਣ ਦਾ ਕਾਰਨ ਕਹਿ ਸਕਦੇ ਹਾਂ?
ਆਹ ਥੋੜ੍ਹਾ ਜਿਹਾ ਕਾਰਨ ਹੁਣ ਤਾਂ ਜੋ ਹੋ ਹੀ ਗਿਆ ਜੀ, ਥੋੜ੍ਹਾ ਜਿਹਾ ਕਾਰਨ ਇਹ ਵੀ ਉੱਥੇ ਪੁਲੀ ਬਣਦੀ ਹੈ ਜੀ, ਚਲੋ ਪੁਲੀ ਦੇ ਬਣਦੇ ਜਾਏ ਵਿਚਾਲ ਨੂੰ ਟਰੈ ਕਰਨ ਲੱਗੇ ਹੋਣਗੇ, ਗੱਡੀ ਲੱਗ ਗਈ ਜਿਸ ਕਾਰਨ ਜੀ। ਉੱਥੇ ਪੁਲੀ ਹੈ ਜੀ, ਉਹ ਟ ਜ਼ਿਆਦਾ ਲੱਕੜ ਵੀ ਸੀਗੀ ਟਰਾਲੀ ਦੇ ਵਿੱਚ ਜ਼ਿਆਦਾ ਜੀ।
ਤੇ ਉਹਨਾਂ ਵੱਲੋਂ ਇਨਸਾਫ ਕਿਹਾ ਗਿਆ ਕਿ ਪਰਿਵਾਰ ਵਿੱਚ ਕੋਈ ਵੀ ਕਮਾਉਣ ਵਾਲਾ ਹੈ ਨਹੀਂ ਸੀ, ਉਹਨਾਂ ਦੀ ਕੀ ਮਦਦ ਕੀਤੀ ਜਾਵੇ?
ਹਾਂਜੀ, ਪਰਿਵਾਰ ਦਾ ਨਹੀਂ ਅਸੀਂ ਮਦਦ ਸਰ ਦੇਖੋ ਜੀ, ਜੋ ਹੋਇਆ ਰੱਬ ਦੇ ਭਾਣੇ ਨੇ, ਬਹੁਤ ਮਾੜਾ ਹੋਇਆ ਜੀ। ਮੈਨੂੰ ਤਾਂ ਸਗੋਂ ਆਪਦੀ ਮੈਂ ਗੱਡੀ ਦੇ ਵਿੱਚ ਫਸ ਗਿਆ ਸੀਗਾ ਜੀ, ਗੱਡੀ ਫਸ ਕੇ ਫਿਰ ਵੀ ਉਹ ਵੀਰਾ ਨਾਲ ਸੀ, ਮਦਦ ਲਈ ਪੁਕਾਰ ਕੀਤੀ, ਪਰ ਰੋਡ 'ਤੇ ਸਾਡੀ ਕਿਸੇ ਨੇ ਮਦਦ ਨਹੀਂ ਕੀਤੀ। ਉਹਦੀ ਜਾਨ ਬਚ ਸਕਦੀ ਸੀ ਜੀ, ਅਸੀਂ ਜਾਨ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਹਾਲਾਂਕਿ ਮੇਰੇ ਵੀ ਸੱਟ ਲੱਗੀ ਵੀ ਸੀ।
ਤੁਸੀਂ ਕਾਰ 'ਚ ਕਿੰਨੇ ਆਣੇ ਸੀਗੇ?
ਮੈਂ ਇਕੱਲਾ ਸੀਗਾ ਸਰ, ਮੈਂ ਮ ਮਗਰਲੀ ਬਾਰੀ ਖੋਲ੍ਹ ਕੇ ਨਿਕਲਿਆ ਸੀਗਾ ਜੀ, ਗੱਡੀ ਵੱਜ ਗਈ ਸੀ ਮੇਰੀ। ਮੈਂ ਮਦਦ ਲਈ ਉਹਨਾਂ ਕੋਲੇ ਗਿਆ ਸੀ, ਮਦਦ ਲਈ ਮੈਂ ਰੋਡ 'ਤੇ ਵੀ ਗਿਆ ਵੀ ਕੋਈ ਕਾਰ ਰੋਕੇ, ਸਾਧਨ ਰੋਕੇ ਜੀ, ਕਿਸੇ ਨੇ ਕੋਈ ਹੈਲਪ ਨਹੀਂ ਕੀਤੀ।
ਤੁਸੀਂ ਹਸਪੀਟਲ ਕਿਵੇਂ ਪਹੁੰਚੇ?
ਹੋਸਪਿਟਲ ਸਾਨੂੰ ਜੀ ਆਪਣੇ ਐਸ ਐਸ ਐਫ ਵਾਲੇ ਜੀ, ਐਕਸੀਡੈਂਟ ਆ ਉਹ ਲੈ ਕੇ ਆਏ ਜੀ ਸਾਨੂੰ।
ਕੀ ਨਾਮ ਹੈ ਤੁਹਾਡਾ ਜੀ?
ਜਸਵੀਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਜਗਰਾਉਂ ਦੇ ਜੀ।
ਅਹ ਤੁਹਾਡਾ ਇੱਕ ਸਵੇਰੇ ਹਾਦਸਾ ਵਾਪਰਿਆ, ਕੀ ਕਿਵੇਂ ਵਾਪਰਿਆ ਜੀ ਉਹ?
ਅਸੀਂ ਜਗਰਾਉਂ ਤੋਂ ਇੱਥੇ ਆ ਰਹੇ ਸੀ ਆਪਣੇ ਮੋਗੇ ਜੀ, ਲੱਕੜ ਮੰਡੀ, ਅਤੇ ਸਾਡੇ ਕੋਲ ਜੀ ਰਾਹ 'ਚ ਇੱਥੇ ਕਾ ਆਪਣਾ ਮਹਿਣੇ ਪਿੰਡ, ਮਹਿਣੇ ਅੱਡੇ ਕੋਲੇ ਆ ਗਏ। ਉਸ ਟਾਈਮ ਪਿੱਛੋਂ ਦੀ ਲਿਆ ਕੇ ਬੰਦੇ ਨੇ ਗੱਡੀ ਮਾਰੀ ਸਾਡੇ ਵਿੱਚ।
ਕੀ ਧੁੰਦ ਵਗੈਰਾ ਸੀ ਜਾਂ ਗੱਡੀ ਤੇਜ਼ ਸੀਗੀ ਜੀ?
ਗੱਡੀ ਬਾਹਲੀ ਤੇਜ਼ ਸੀਗੀ, ਤੁਹਾਨੂੰ ਤਾਂ ਹੈ ਹੀ ਨਹੀਂ ਸੀ ਜਮਾਂ ਹੀ।
ਕਿੰਨੇ ਜਣੇ ਬੈਠੇ ਸੀ ਟਰੈਕਟਰ ਤੇ?
ਟਰੈਕਟਰ 'ਤੇ ਦੋ ਜਣੇ ਸੀਗੇ ਜੀ।
ਤੁਹਾਡੇ ਨਾਲ ਦੇ ਸਾਥੀ ਦੀ ਹਾਲਤ ਕਿਵੇਂ ਹੈ?
ਔਰ ਨਾਲ ਦਾ ਹੀ ਪੂਰਾ ਹੋ ਗਿਆ ਜੀ।
ਐਕਸੀਡੈਂਟ ਹੋਣ ਦਾ ਕਾਰਨ ਕੀ ਦੇਖਿਆ ਜਾਂਦਾ ਜੀ ਇਹਦੇ ਵਿੱਚ?
ਐਕਸੀਡੈਂਟ ਹੋਣ ਦਾ ਕਾਰਨ ਜੀ ਸਪੀਡ ਨਾਲ ਗੱਡੀ ਬਾਹਲੀ ਆ ਰਹੀ ਸੀ ਅਤੇ ਪਿੱਛੋਂ ਦੀ ਲਿਆ ਕੇ ਮਾਰੀ ਜੀ। ਬੈਕ ਸਾਈਡ ਵੱਜਣ।
ਹੁਣ ਆਪਾਂ ਕੀ ਮੰਗ ਕੀ ਕਰਦੇ ਹਾਂ?
ਮੰਗ ਕੀ ਕਰਨੀ, ਬਸ ਆਪਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਗੁਰਸੇਵਕ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਸਰ, ਘੋਲੀਆ ਖੁਰਦ ਦਾ ਜੀ।
ਅੱਜ ਤੁਹਾਡਾ ਇੱਕ ਐਕਸੀਡੈਂਟ ਹੋਇਆ, ਟਰੈਕਟਰ ਦੇ ਵਿੱਚ ਵੱਜੀ ਹੈ ਤੁਹਾਡੀ ਗੱਡੀ, ਕੀ ਕਾਰਨ ਹੈ ਜੀ?
ਇਹਦਾ ਕਾਰਨ ਸਰ ਮੈਂ ਓਵਰਟੇਕ ਕਰਨ ਲੱਗਾ ਸੀਗਾ, ਟਰਾਲੀ ਮੇਰੇ ਮੂਹਰੇ ਆ ਗਈ ਜੀ।
ਓਵਰਟੇਕ ਕਰਨ ਲੱਗੇ ਟਰਾਲੀ ਅੱਗੇ ਆ ਗਈ?
ਹਾਂਜੀ। ਹਾਂਜੀ, ਟਰਾਲੀ ਅੱਗੇ ਆ ਗਈ, ਜਿਸ ਕਾਰਨ ਮੈਂ ਬਚਾਉਂਦੇ ਬਚਾਉਂਦੇ ਟਰਾਲੀ ਉਹਨਾਂ ਨੇ ਮੇਰੇ ਅੱਗੇ ਹੋਰ ਹੋ ਗਈ ਸੀਗੀ ਅਤੇ ਮੈਂ ਆਪਦੀ ਸ ਆਪਦੀ ਨਹੀਂ, ਕਾਰ ਸਰ ਨੋਰਮਲ ਸਪੀਡ ਹੁੰਦੀ ਹੈ ਰੋਡ 'ਤੇ, ਹੁਣ ਕਿੰਨੀ ਕੁ ਸਪੀਡ, ਮੀਂਹ ਪਿਆ, ਬਾਰਿਸ਼ ਪੈ ਰਿਹਾ, ਮੈਨੂੰ ਵੀ ਪਤਾ ਜੀ ਕਿੰਨੀ ਕੁ ਸਪੀਡ ਨਾਲ ਚਲਾਉਂਦੇ, ਡੇਲੀ ਦਾ ਕੰਮ ਆ ਜੀ ਮੇਰਾ।
ਉਹਨਾਂ ਵੱਲੋਂ ਕਾਰ ਤੁਹਾਡੀ ਤੇਜ਼ ਸੀਗੀ? ਕੀ ਕੰਮ ਕੀ ਕਰਦੇ ਹੋ?
ਸਰ ਮੈਂ ਰੋਡਵੇਜ਼ ਕੰਡਕਟਰ ਹਾਂ ਜੀ, ਕੱਚਾ ਮੁਲਾਜ਼ਮ ਹੀ ਹਾਂ ਜੀ।
ਤੇ ਕਾਰਨ ਜੀ- ਜੀ ਬਾਰਿਸ਼ ਦਾ ਕਹਿ ਸਕਦੇ ਹਾਂ ਜਾਂ ਟਰਾਲੀ ਅੱਗੇ ਆਉਣ ਦਾ ਕਾਰਨ ਕਹਿ ਸਕਦੇ ਹਾਂ?
ਆਹ ਥੋੜ੍ਹਾ ਜਿਹਾ ਕਾਰਨ ਹੁਣ ਤਾਂ ਜੋ ਹੋ ਹੀ ਗਿਆ ਜੀ, ਥੋੜ੍ਹਾ ਜਿਹਾ ਕਾਰਨ ਇਹ ਵੀ ਉੱਥੇ ਪੁਲੀ ਬਣਦੀ ਹੈ ਜੀ, ਚਲੋ ਪੁਲੀ ਦੇ ਬਣਦੇ ਜਾਏ ਵਿਚਾਲ ਨੂੰ ਟਰੈ- ਕਰਨ ਲੱਗੇ ਹੋਣਗੇ, ਗੱਡੀ ਲੱਗ ਗਈ ਇਸ ਕਾਰਨ ਜੀ। ਉੱਥੇ ਪੁਲੀ ਹੈ ਜੀ, ਉਹ ਟ- ਜ਼ਿਆਦਾ ਲੱਕੜ ਵੀ ਸੀਗੀ ਟਰਾਲੀ ਦੇ ਵਿੱਚ ਜ਼ਿਆਦਾ ਜੀ।
ਤੇ ਉਹਨਾਂ ਵੱਲੋਂ ਇਨਸਾਫ ਕਿਹਾ ਗਿਆ ਕਿ ਪਰਿਵਾਰ ਵਿੱਚ ਕੋਈ ਵੀ ਕਮਾਉਣ ਵਾਲਾ ਹੈ ਨਹੀਂ ਸੀ, ਉਹਨਾਂ ਦੀ ਕੀ ਮਦਦ ਕੀਤੀ ਜਾਵੇ?
ਹਾਂਜੀ, ਪਰਿਵਾਰ ਦਾ ਨਹੀਂ ਅਸੀਂ ਮਦਦ ਸਰ ਦੇਖੋ ਜੀ, ਜੋ ਹੋਇਆ ਰੱਬ ਦੇ ਭਾਣੇ ਨੇ, ਬਹੁਤ ਮਾੜਾ ਹੋਇਆ ਜੀ। ਮੈਨੂੰ ਤਾਂ ਸਗੋਂ ਆਪਦੀ ਮੈਂ ਗੱਡੀ ਦੇ ਵਿੱਚ ਫਸ ਗਿਆ ਸੀਗਾ ਜੀ, ਗੱਡੀ ਫਸ ਕੇ ਫਿਰ ਵੀ ਉਹ ਵੀਰਾ ਨਾਲ ਸੀ, ਮਦਦ ਲਈ ਪੁਕਾਰ ਕੀਤੀ ਪਰ ਰੋਡ 'ਤੇ ਸਾਡੀ ਕਿਸੇ ਨੇ ਮਦਦ ਨਹੀਂ ਕੀਤੀ। ਉਹਦੀ ਜਾਨ ਬਚ ਸਕਦੀ ਸੀ ਜੀ, ਅਸੀਂ ਜਾਨ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਹਾਲਾਂਕਿ ਮੇਰੇ ਵੀ ਸੱਟ ਲੱਗੀ ਵੀ ਸੀ।
ਤੁਸੀਂ ਕਾਰ 'ਚ ਕਿੰਨੇ ਆਣੇ ਸੀਗੇ?
ਮੈਂ ਇਕੱਲਾ ਸੀਗਾ ਸਰ, ਮੈਂ ਮ- ਮਗਰਲੀ ਬਾਰੀ ਖੋਲ੍ਹ ਕੇ ਨਿਕਲਿਆ ਸੀਗਾ ਜੀ, ਗੱਡੀ ਵੱਜ ਗਈ ਸੀ ਮੇਰੀ। ਮੈਂ ਮਦਦ ਲਈ ਇਹਨਾਂ ਕੋਲੇ ਗਿਆ ਸੀ, ਮਦਦ ਲਈ ਮੈਂ ਰੋਡ 'ਤੇ ਵੀ ਗਿਆ ਵੀ ਕੋਈ ਕਾਰ ਰੋਕੇ, ਸਾਧਨ ਰੋਕੇ ਜੀ, ਕਿਸੇ ਨੇ ਕੋਈ ਹੈਲਪ ਨਹੀਂ ਕੀਤੀ।
ਤੁਸੀਂ ਹਸਪੀਟਲ ਕਿਵੇਂ ਪਹੁੰਚੇ?
ਹੋਸਪਿਟਲ ਸਾਨੂੰ ਜੀ ਆਪਣੇ ਐਸ ਐਸ ਐਫ ਵਾਲੇ ਜੀ, ਐਕਸੀਡੈਂਟ ਆਏ ਉਹ ਲੈ ਕੇ ਆਏ ਜੀ ਸਾਨੂੰ।
ਕੀ ਨਾਮ ਹੈ ਤੁਹਾਡਾ ਜੀ?
ਜਸਵੀਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਜਗਰਾਉਂ ਦੇ ਜੀ।
ਅਹ ਤੁਹਾਡਾ ਇੱਕ ਸਵੇਰੇ ਹਾਦਸਾ ਵਾਪਰਿਆ, ਕੀ ਕਿਵੇਂ ਵਾਪਰਿਆ ਜੀ ਉਹ?
ਅਸੀਂ ਜਗਰਾਉਂ ਤੋਂ ਇੱਥੇ ਆ ਰਹੇ ਸੀ ਆਪਣੇ ਮੋਗੇ ਜੀ, ਲੱਕੜ ਮੰਡੀ, ਅਤੇ ਸਾਡੇ ਕੋਲ ਜੀ ਰਾਹ 'ਚ ਜਦੋਂ ਇੱਥੇ ਕੁ ਆਏ ਆਪਣਾ ਮਹਿਣੇ ਪਿੰਡ, ਮਹਿਣੇ ਅੱਡੇ ਕੋਲੇ ਆ ਗਏ, ਉਸ ਟਾਈਮ ਪਿੱਛੋਂ ਦੀ ਲਿਆ ਕੇ ਬੰਦੇ ਨੇ ਗੱਡੀ ਮਾਰੀ ਸਾਡੇ ਵਿੱਚ।
ਕੀ ਧੁੰਦ ਵਗੈਰਾ ਸੀ ਜਾਂ ਗੱਡੀ ਤੇਜ਼ ਸੀਗੀ ਜੀ?
ਗੱਡੀ ਬਾਹਲੀ ਤੇਜ਼ ਸੀਗੀ, ਤੁਹਾਨੂੰ ਤਾਂ ਹੈ ਹੀ ਨਹੀਂ ਸੀ ਜਮਾਂ ਹੀ।
ਕਿੰਨੇ ਜਣੇ ਬੈਠੇ ਸੀ ਟਰੈਕਟਰ ਤੇ?
ਟਰੈਕਟਰ 'ਤੇ ਦੋ ਜਣੇ ਸੀਗੇ ਜੀ।
ਤੁਹਾਡੇ ਨਾਲ ਦੇ ਸਾਥੀ ਦੀ ਹਾਲਤ ਕਿਵੇਂ ਹੈ ਜੀ?
ਔਰ ਨਾਲ ਦਾ ਹੀ ਪੂਰਾ ਹੋ ਗਿਆ ਜੀ।
ਐਕਸੀਡੈਂਟ ਹੋਣ ਦਾ ਕਾਰਨ ਕੀ ਦੇਖਿਆ ਜਾਂਦਾ ਜੀ ਇਹਦੇ ਵਿੱਚ?
ਐਕਸੀਡੈਂਟ ਹੋਣ ਦਾ ਕਾਰਨ ਜੀ ਸਪੀਡ ਨਾਲ ਗੱਡੀ ਬਾਹਲੀ ਆ ਰਹੀ ਸੀ ਅਤੇ ਪਿੱਛੋਂ ਦੀ ਲਿਆ ਕੇ ਮਾਰੀ ਜੀ। ਬੈਕ ਸਾਈਡ ਵੱਜਣ।
ਹੁਣ ਆਪਾਂ ਕੀ ਮੰਗ ਕੀ ਕਰਦੇ ਹਾਂ?
ਮੰਗ ਕੀ ਕਰਨੀ, ਬਸ ਆਪਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ।